ਬੰਦਾ ਨੀ ਤੋਂ ਚੱਲਦਾ ਜੇ ਸਾਫ ਰਵੇ ਨੀ ਆਪੇ ਰੱਬ ਗੁੱਡੀ ਅੰਬਰਾਂ ਦੇ ਝਾੜਦਾ। ਤਾਰੀ ਵਾਲਾ ਜੇਦੀ ਇੱਕ ਫੜੀ
ਤੁਸੀਂ ਪਹਿਲਾਂ ਮਤਲਬ ਧੋਖਾ ਖਾ ਚੁੱਕੇ ਹੋ ਬਾਹਰ ਹੈ?
ਹਾਂ ਖਾ ਚੁੱਕੇ ਸਰ ਫਿਰ ਤੁਹਾਡੇ ਕੋਲ ਅਸੀਂ ਇੰਸਟਾਗ੍ਰਾਮ ਤੇ ਦੇਖ ਕੇ ਫੇਰ ਆਏ ਅਸੀਂ।
ਹਾਂ ਤੇ ਇੱਥੇ ਆ ਕੇ ਕੀ ਲੱਗਾ ਜੀ ਹੁਣ?
ਸਰ ਬਹੁਤ ਹੀ ਵਧੀਆ ਮੈਂ ਨਹੀਂ Om visa ਵਰਗਾ ਕੋਈ ਹੈ ਹੀ ਨਹੀਂਗਾ। ਇੰਨਾ ਵਧੀਆ ਇਹਨਾਂ ਨੇ ਕੰਮ ਡਾਇਰੈਕਟਲੀ ਕੀਤਾ ਵਧੀਆ ਕੰਮ ਕੀਤਾ।
ਪੈਸੇ ਵੀ ਘੱਟ ਦੱਸਦੇ ਨੇਗੇ ਵੀ ਹਾਂ ਇੰਨਾ ਹੋ ਜੂ ਬਟ ਆਪਾਂ ਲਾਲਚ ਕਰ ਲੈਂਦੇ ਹਾਂ ਵੀ ਇਹਨਾਂ ਨੇ ਬਾਰਾਂ ਤੇਰਾਂ ਲੱਖ ਕਿਹਾ ਪੰਦਰਾਂ ਲੱਖ ਕਿਹਾ ਫਾਈਲ ਲਗਾ ਦਿਓ ਵੀਜ਼ਾ ਆ ਜਾਣਾ। ਬਟ ਨਾਲੇ ਤੇ ਕਰਦੇ ਵੀ ਕਹਿੰਦੇ ਪੈਕੇਜ ਹੈਗਾ ਆਪਾਂ ਨੂੰ ਇਹਨਾਂ ਜੋ ਪੈਕੇਜ ਹੋ ਗਿਆ।
ਹਾਂ।
ਇੱਥੇ ਸਰ ਚਾਹੇ ਉਹ ਸਟੈਪ ਬਾਏ ਸਟੈਪ ਕਰ ਰਹੇ ਨੇ ਬਟ ਲੱਗ ਰਿਹਾ ਵੀ ਹਾਂ ਵੀਜ਼ਾ ਆਊਗਾ ਹੁਣ ਪਤਾ ਲੱਗ ਗਿਆ ਵੀ ਹਾਂ ਸਭ ਤੋਂ ਬੈਸਟ Om visa.
ਦੋ ਤੋਂ ਢਾਈ ਤਿੰਨ ਲੱਖ ਰੁਪਇਆ ਖਰਾਬ ਹੋਇਆ।
ਮਤਲਬ 2 ਤੋਂ 3 ਲੱਖ ਰੁਪਏ ਖਰਾਬ ਕੀਤਾ ਤੇ ਟਾਈਮ
ਹਾਂਜੀ ਸਰ ਟਾਈਮ ਮੈਨੂੰ ਚਾਰ ਸਾਲ।
ਇੱਥੇ ਜਦੋਂ ਆਏ ਹੋ ਇੱਥੇ ਆ ਕੇ ਲੱਗਾ ਜਦੋਂ ਇੱਥੇ ਅਪਲਾਈ ਕੀਤਾ ਨਹੀਂ ਹੁਣ ਸਹੀ ਜਗ੍ਹਾ ਤੇ ਆਏ ਹਾਂ।
ਹਾਂਜੀ ਸਰ ਮੈਨੂੰ ਯਕੀਨ ਸੀਗਾ ਕਿ ਟਾਈਮ ਭਲੇ ਲੱਗ ਰਿਹਾ ਹੈ ਬਟ ਮੈਨੂੰ ਵੀਜ਼ਾ ਮਿਲੇਗਾ।
ਇੱਧਰ ਉੱਧਰ ਫਰੋਡ ਕੋਲ ਨਾ ਜਾਓ ਵੀ ਵੱਧ ਤੋਂ ਵੱਧ ਜੇ ਆਪਾਂ ਹੋ ਸਕਦਾ ਤਾਂ ਇੱਥੇ ਪਹੁੰਚੋ।
ਆਲੇ ਦੁਆਲੇ ਜਾਣ ਦੀ ਕਿਤੇ ਜ਼ਰੂਰਤ ਨਹੀਂ ਜਿਹਨੇ ਵੀਜ਼ਾ ਲੈਣਾ ਜਿਹਨੇ ਜਾਣਾ ਇੰਗਲੈਂਡ ਹੈ ਨਾ ਸਿੱਧੇ ਹੀ ਆ ਜਾਓ।
ਹਾਂ Om visa
ਕਿਉਂ ਆਪਾਂ ਪੈਸੇ ਵੀ ਖਰਾਬ ਕਰਦੇ ਆ ਤੇ ਕਿਤੇ ਆਪਾਂ ਹੋਰ ਅਪਲਾਈ ਕਰਦੇ ਨਾ ਪੈਸੇ ਵੀ ਖਰਾਬ ਕਰਦੇ ਆ।
ਹਾਂ
ਟਾਈਮ ਤਾਂ ਚਲੋ ਜਿਹੜਾ ਹੋਣਾ ਹੀ ਆ।
ਸਹੀ ਹੈ।
ਸਾਰਾ ਕੁਝ ਬਚਾ ਕੇ ਸਿੱਧੇ ਹੀ ਆ ਜਾਓ। ਹੋਰ ਵੀ ਕਿਸੇ ਦੀ ਮੈਂ ਗਾਰੰਟੀ ਪਾ ਸਕਦਾ ਵੀਜ਼ਾ ਮਿਲੂਗਾ।
Thank you ਜੀ thank you ਨਹੀਂ ਆਪਾਂ ਸਾਨੂੰ।
ਲਾ ਦੂੰਗਾ ਗਰਫ ਰੱਖਦਾ ਘਰੇ ਜਾ ਜਾ ਕਿਸੇ ਦੇ ਮੈਂ।